ਜਨਰਲ ਵਰਗ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਸੂਬਾ ਸਿਆਸੀ ਵਿੰਗ ਦੇ ਆਗੂਆਂ ਨੇ Hoshiarpur 'ਚ ਇਕੱਠੇ ਹੋ ਕੇ ਵੱਡਾ ਐਲਾਨ ਕਰ ਦਿੱਤਾ ਹੈ। ਇਸ ਮੌਕੇ ਪ੍ਰਧਾਨ ਬਲਵੀਰ ਸਿੰਘ ਫਗਲਾਣਾ ਦੀ ਅਗਵਾਈ 'ਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਸਾਡਾ ਕਿਸੇ ਵੀ ਰਾਜਸੀ ਪਾਰਟੀ ਨਾਲ ਸਿਆਸੀ ਨਾਤਾ ਨਹੀਂ ਹੈ। ਜਨਰਲ ਵਰਗ ਹਮੇਸ਼ਾ ਹੀ ਲੋਕ ਪੱਖੀ ਫੈਸਲੇ ਤੇ ਸਰਕਾਰ ਦੀ ਉਸਾਰੂ ਨੀਤੀਆਂ ਦਾ ਸਮਰਥਨ ਕਰਦਾ ਹੈ। ਇਸੇ ਤਰ੍ਹਾਂ ਮੌਜੂਦਾ ਸਰਕਾਰ ਨੇ ਲਗਭਗ ਅਠਾਈ ਬੋਰਡ ਅਤੇ ਕਾਰਪੋਰੇਸ਼ਨ ਦਫ਼ਤਰੀ ਅਮਲੇ ਸਮੇਤ ਚੇਅਰਮੈਨ ਲਗਾਏ ਹਨ। ਪਿਛਲੀ ਕਾਂਗਰਸ ਸਰਕਾਰ ਵੱਲੋਂ ਨਿਯੁਕਤ ਕੀਤਾ ਜਨਰਲ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਅਤੇ ਨਾ ਹੀ ਇਸ ਦਾ ਦਫ਼ਤਰ ਦਿੱਤਾ ਗਿਆ ਹੈ, ਜਿਸ ਕਾਰਨ ਜਨਰਲ ਵਰਗ ਨਾਲ ਸੰਬੰਧਿਤ ਕਈ ਮਸਲੇ ਉਲਝੇ ਪਏ ਹਨ, ਜਿਸ ਤੇ ਜਨਰਲ ਵਰਗ ਪ੍ਰਤੀ ਸਰਕਾਰ ਦੀ ਨੀਅਤ ਸਾਫ਼ ਨਜ਼ਰ ਆ ਰਹੀ ਹੈ। ਇਸ ਮੌਕੇ ਜਨਰਲ ਵਰਗ ਦੇ ਸਿਆਸੀ ਵਿੰਗ ਵੱਲੋਂ ਭਾਰਤ ਸਰਕਾਰ ਤੇ ਰਾਸ਼ਟਰਪਤੀ ਤੋਂ ਮੰਗ ਕੀਤੀ ਗਈ ਹੈ ਕਿ ਪੰਜਾਬ ਅੰਦਰ ਜਿਹੜੇ ਲੰਬੇ ਸਮੇਂ ਤੋਂ ਲੋਕ ਸਭਾ ਤੇ ਵਿਧਾਨ ਸਭਾ ਹਲਕੇ ਲਗਾਤਾਰ ਰਿਜ਼ਰਵ ਚੱਲ ਰਹੇ ਹਨ, ਉਹਨਾਂ ਨੂੰ ਰੋਟੇਸ਼ਨ ਵਾਈਜ਼ ਕੀਤਾ ਜਾਵੇ। ਉਹਨਾਂ ਕਿਹਾ ਕਿ ਜਿਹੜੀ ਵੀ ਸਿਆਸੀ ਪਾਰਟੀ ਜਨਰਲਾਂ ਦੀਆਂ ਹੱਕੀ ਮੰਗਾਂ ਪੂਰੀਆਂ ਕਰਨ ਦਾ ਭਰੋਸਾ ਦੇਵੇਗੀ, ਜਨਰਲ ਵੀ ਉਹਨਾਂ ਦੇ ਹੱਕ ਵਿੱਚ ਭੁਗਤਣ ਦਾ ਵਿਚਾਰ ਕਰਨਗੇ।
ਜਿਹੜਾ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਮੇਨ ਮੁੱਦਾ ਸੀਗਾ, ਉਹ ਇਹ ਸੀ ਕਿ ਲੰਮੇ ਸਮੇਂ ਤੋਂ ਅਸੀਂ ਇੱਕ ਡਿਮਾਂਡ ਕਰਦੇ ਆ ਰਹੇ ਹਾਂ ਕਿ ਸਾਰੇ ਹੀ ਵਰਗਾਂ ਦਾ, ਤਕਰੀਬਨ ਮੁਲਾਜ਼ਮ ਜਥੇਬੰਦੀਆਂ ਦੇ ਅਠਾਈ ਦੇ ਕਰੀਬ ਕਾਰਪੋਰੇਸ਼ਨਾਂ ਤੇ ਬੋਰਡਾਂ ਦੇ ਜਿਹੜੇ ਚੇਅਰਮੈਨ ਲਗਾਏ ਹੋਏ, ਉਹਦੇ ਵਿੱਚ ਚਾਹੇ ਐਸਸੀ ਕਮਿਸ਼ਨ ਹੋਵੇ, ਚਾਹੇ ਉਹ ਚਾਈਲਡ ਕਮਿਸ਼ਨ ਦੀ ਗੱਲ ਕਰ ਲਓ, ਵੂਮਨ ਕਮਿਸ਼ਨ ਦੀ ਗੱਲ ਕਰ ਲਓ, ਲੇਬਰ ਕਮਿਸ਼ਨ ਦੀ ਗੱਲ ਕਰ ਲਓ, ਰਾਮਗੜੀਆ ਫੈਡਰੇਸ਼ਨ ਦੀ ਗੱਲ ਕਰੋ, ਐਨੀਵੇ ਕਿਸੇ ਦੀ ਵੀ। ਲੇਕਿਨ ਜਨਰਲ ਕਮਿਸ਼ਨ ਲਾਉਣ ਬਾਰੇ ਸਰਕਾਰਾਂ ਨੂੰ ਕੀ ਪ੍ਰੋਬਲਮ ਆਉਂਦੀ ਆ, ਸਾਨੂੰ ਅੱਜ ਤੱਕ ਇਹਦੀ ਸਮਝ ਨਹੀਂ ਆਈ। ਅਸੀਂ ਧੰਨਵਾਦ ਕਰਦੇ ਹਾਂ ਕਿ ਪਿਛਲੀ ਸਰਕਾਰ ਦੇ ਕਾਰਜਕਾਲ ਦੌਰਾਨ ਚੰਨੀ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਨਿਯੁਕਤ ਕਰਕੇ ਉਹਦੇ ਚੇਅਰਮੈਨ ਡਾਕਟਰ ਨਵਜੋਤ ਸਿੰਘ ਦਾਹੀਆ ਜਲੰਧਰ ਤੋਂ ਲਾਏ ਤੇ ਉਹਨਾਂ ਦੇ ਨਾਲ ਇੱਕ ਅੰਮ੍ਰਿਤਸਰ ਤੋਂ ਤੇ ਇੱਕ ਲੁਧਿਆਣੇ ਤੋਂ ਮੈਂਬਰ ਵੀ ਲਾਏ, ਜਿਹੜੇ ਕਿ ਮੈਂਬਰ ਅੱਜ ਵੀ ਮੌਜੂਦ ਨੇ। ਲੇਕਿਨ ਦਾਹੀਆ ਸਾਹਿਬ ਨੇ ਨਕੋਦਰ ਤੋਂ ਇਲੈਕਸ਼ਨ ਲੜਨ ਕਰਕੇ ਉਹ ਜਿਹੜਾ ਚੇਅਰਮੈਨ ਦਾ ਅਹੁਦਾ ਸੀ, ਉਹ ਖਾਲੀ ਹੋ ਗਿਆ। ਅਸੀਂ ਫੇਰ ਸਰਕਾਰੀ ਦਰਬਾਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ ਨੂੰ ਜਿਹੜਾ ਇਹ ਮੰਗ ਪੱਤਰ ਦੇ ਚੁੱਕੇ ਆ ਕਿ ਸਾਡਾ ਚੇਅਰਮੈਨ ਨਿਯੁਕਤ ਕੀਤਾ ਜਾਵੇ। ਪਰ ਦੁੱਖ ਦੀ ਗੱਲ ਕਿ ਪਿਛਲੇ ਸਮੇਂ, ਇਹ ਮਹੀਨਾ ਦੋ ਮਹੀਨੇ ਹੋਏ ਨੇ, ਤਕਰੀਬਨ ਇਹਨਾਂ ਨੇ ਅਠਾਈ ਬੋਰਡਾਂ ਤੇ ਕਾਰਪੋਰੇਸ਼ਨਾਂ ਦੇ ਜਿਹੜੇ ਚੇਅਰਮੈਨ ਲਗਾਏ, ਪਰ ਜਨਰਲ ਦਾ ਜਿਹੜਾ ਕਮਿਸ਼ਨ ਆ, ਅੱਜ ਵੀ ਇਹਨਾਂ ਨੇ ਨਹੀਂ ਲਗਾਇਆ। ਉਹਦਾ ਕਾਰਨ ਇਹ ਹੈ ਕਿ ਸਾਨੂੰ ਜਦੋਂ ਵੀ ਇੱਥੇ ਆਪਣੇ ਸਮਾਜਿਕ ਭਾਈਚਾਰੇ ਦੇ ਦੌਰਾਨ, ਭਾਵੇਂ ਕਿ ਸਾਡਾ ਇਹ ਜਿਹੜਾ ਪੰਜਾਬ ਦਾ ਸੂਬਾ ਗੁਰੂਆਂ ਪੀਰਾਂ ਦਾ, ਸਾਂਝਾ ਜਿਹੜਾ ਸਾਡਾ ਸੂਬਾ ਆ, ਸਾਡੇ ਜਿਹੜੇ ਖੁਸ਼ੀਆਂ ਗਮੀਆਂ ਸਾਡੀਆਂ ਸਾਂਝੀਆਂ, ਸਾਡੇ ਜਿਹੜੇ ਤਿਉਹਾਰ ਸਾਂਝੇ ਆ, ਸਾਡੇ ਜਿਹੜੇ ਦੁੱਖ ਸੁੱਖ ਸਾਂਝੇ ਆ, ਲੇਕਿਨ ਫਿਰ ਵੀ ਕੁਛ ਜਿਹੜੀਆਂ ਸਿਆਸੀ ਤਾਕਤਾਂ ਸਮਾਜ ਨੂੰ ਵੰਡਣ ਤੋਂ ਉਹ ਗੁਰੇਜ਼ ਨਹੀਂ ਕਰਦੀਆਂ। ਕਈ ਵਾਰ ਸਾਡੇ ਉੱਤੇ ਇਹੋ ਜਿਹੀਆਂ ਜਾਤੀਵਾਦ ਗੱਲਾਂ ਲਾ ਕੇ ਸਾਨੂੰ ਜਿਹੜਾ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਲੇਕਿਨ ਇਹੀ ਕਾਰਨ ਹੈ ਕਿ ਅਗਰ ਉਹ ਆਪਣੇ ਕਮਿਸ਼ਨ ਦੇ ਕੋਲ ਜਾ ਕੇ ਕੋਈ ਰੌਲਾ ਪਾਉਂਦੇ ਆ, ਕੋਈ ਦੁੱਖ ਸੁਣਾਉਂਦੇ ਆ, ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਆਪਣੇ ਕਮਿਸ਼ਨ ਦੇ ਕੋਲ ਬਹਿ ਕੇ ਕੋਈ ਟੇਬਲ ਟਾਕ ਕਰੀਏ ਜਾਂ ਆਪਣੀ ਜਿਹੜੀ ਦੁੱਖ ਤਕਲੀਫ ਆ ਉਹਨੂੰ ਅਸੀਂ ਸਾਂਝਾ ਕਰ ਸਕੀਏ। ਲੇਕਿਨ ਸਾਡੀ ਅੱਜ ਤੱਕ ਇਹ ਕਿਸੇ ਨੇ ਡਿਮਾਂਡ ਜਿਹੜੀ ਹੁਣ ਪੂਰੀ ਨਹੀਂ ਕੀਤੀ। ਵਾਰ-ਵਾਰ ਮੀਟਿੰਗਾਂ ਦਾ ਟਾਈਮ ਦੇ ਕੇ ਮੁੱਖ ਮੰਤਰੀ ਸਾਹਿਬਾਨ ਨੇ, ਉਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਕਮੇਟੀ ਹੈ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਜਿਹੜਾ ਉੱਥੇ ਲਾਰੇ ਲਾਏ ਮਿਲੇ ਨਹੀਂ। ਹੁਣ ਨਾਲ ਸਾਡੀ ਇੱਕ ਦੂਸਰੀ ਡਿਮਾਂਡ ਸੀ ਕਿ ਲੰਮੇ ਸਮੇਂ ਤੋਂ ਜਿਹੜੇ ਹਲਕੇ ਰਿਜ਼ਰਵ ਚੱਲੇ ਆ ਰਹੇ ਨੇ, ਚਾਹੇ ਉਹ ਲੋਕ ਸਭਾ ਦੇ ਨੇ ਅਤੇ ਚਾਹੇ ਉਹ ਵਿਧਾਨ ਸਭਾ ਦੇ ਨੇ, ਅਸੀਂ ਕਹਿੰਦੇ ਹਾਂ ਵੀ ਉਹ ਰੋਟੇਸ਼ਨ ਬਾਈ ਹੋਣੇ ਚਾਹੀਦੇ ਆ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਦਾਖਲੇ ਆ ਉਹ ਮੈਰਿਟ ਦੇ ਆਧਾਰ 'ਤੇ ਕੀਤੇ ਜਾਣੇ ਚਾਹੀਦੇ ਆ, ਉੱਥੇ ਜਿਹੜਾ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ ਜਾ ਸਕਦਾ। ਅਤੇ ਆਰਥਿਕ ਪੱਖ ਤੋਂ ਕਮਜ਼ੋਰ ਰਾਖਵਾਂਕਰਨ ਜਿਹੜਾ ਆਰਥਿਕ ਪੱਖ ਤੋਂ ਕਮਜ਼ੋਰ ਹਰ ਵਰਗ ਨੂੰ ਮਿਲਣਾ ਚਾਹੀਦਾ। ਗਰੀਬ ਦੀ ਕੋਈ ਜਾਤ ਨਹੀਂ ਹੁੰਦੀ, ਗਰੀਬ ਨੂੰ ਕੋਈ ਨਹੀਂ ਪੁੱਛਦਾ। ਗਰੀਬ ਉਹ ਚਾਹੇ ਐਸ ਸੀ ਦਾ ਹੋਵੇ, ਚਾਹੇ ਬੀ ਸੀ ਦਾ ਹੋਵੇ, ਚਾਹੇ ਜਨਰਲ ਦਾ ਹੋਵੇ, ਉਹਨੂੰ ਕੋਈ ਨਹੀਂ ਪੁੱਛਦਾ। ਅਤੇ ਲੇਕਿਨ ਜਿਹੜਾ ਕਰੀਮੀ ਲੇਅਰ ਆ, ਇੱਥੇ ਡੀ ਸੀ ਦਾ ਪੁੱਤ ਡੀ ਸੀ ਅਤੇ ਮੰਤਰੀ ਦਾ ਪੁੱਤ ਮੰਤਰੀ ਜਿਹੜਾ ਉਹ ਬਣ ਰਿਹਾ। ਉਹ ਚੰਦ ਕੁ ਲੋਕ ਹੈ ਜਿਹੜੇ ਵਾਰ-ਵਾਰ ਇਹਦਾ ਜਿਹੜਾ ਲਾਭ ਲੈ ਰਹੇ ਹੈ, ਲੇਕਿਨ ਗਰੀਬ ਜਿਹੜਾ ਗਰੀਬ ਹੋ ਰਿਹਾ, ਅਮੀਰ ਜਿਹੜਾ ਅਮੀਰ ਹੋ ਰਿਹਾ। ਇਹਨਾਂ ਗੱਲਾਂ ਕਰਕੇ ਜਿਹੜਾ ਅਸੀਂ ਅੱਜ ਇਹ ਤੁਹਾਨੂੰ ਇੱਥੇ ਇਹ ਮੌਕਾ ਦਿੱਤਾ ਵੀ ਸਾਡੀ।
ਕੀ ਕੀ ਲੱਗਦਾ ਹੈ, ਲਗਾਤਾਰ ਤੁਸੀਂ ਮੰਗ ਕਰ ਰਹੇ ਹੋ ਪਿਛਲੀ ਸਰਕਾਰ ਤੋਂ ਲੈ ਕੇ ਹੁਣ ਨਵੀਂ ਸਰਕਾਰ ਬਣਨ ਨੂੰ ਦੋ ਸਾਲ ਦੇ ਉੱਤੇ ਹੋ ਗਏ ਨੇ, ਕੀ ਕੀ ਗੱਲ, ਕੀ ਖਾਮੀ ਹੈ ਸਰਕਾਰ 'ਚ ਜਿਹੜਾ ਇਹ ਮੰਗ ਨੂੰ ਮੰਨ ਮੰਨਿਆ ਨਹੀਂ ਜਾ ਰਿਹਾ?
ਹਾਂਜੀ, ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਜਾਂ ਤਾਂ ਇਹ ਸਾਡੀ ਕੋਈ ਜਨਰਲ ਦੀ ਜਿਹੜੀ ਵੋਟ ਹੈ ਉਹਨੂੰ ਵੋਟ ਨਹੀਂ ਸਮਝਦੇ, ਖਾਸ ਕਰਕੇ ਜਿਹੜੇ ਰਿਜ਼ਰਵ ਦੇ ਏਰੀਏ ਨੇ ਉੱਥੇ ਜਿਹੜਾ ਜਨਰਲ ਵਰਗ ਜਿਹੜਾ ਬੈਠਾ, ਅਤੇ ਅਸੀਂ ਤਾਂ ਕਿਸੇ ਨੂੰ ਵੀ ਪਾ ਲਈਏ, ਅਗਲਾ ਵੋਟਾਂ ਤੋਂ ਬਾਅਦ ਇਹ ਕਹਿੰਦਾ ਵੀ ਇਹ ਜਨਰਲ ਵਰਗ ਦੀ ਮਜਬੂਰੀ ਸੀ, ਹੋਰ ਇਹਨਾਂ ਨੇ ਵੋਟਾਂ ਪਾਉਣੀਆਂ ਕਿਹਨੂੰ ਆ? ਨਾ ਅਸੀਂ ਇੱਥੋਂ ਐਮ ਪੀ ਬਣਨਾ, ਨਾ ਅਸੀਂ ਇੱਥੋਂ ਐਮ ਐਲ ਏ ਬਣਨਾ, ਲੇਕਿਨ ਅਸੀਂ ਮੁਫਤ ਦੇ ਜਿਹੜੇ ਇਹਨਾਂ ਦੀ ਨੌਕਰਚਾਰੀ ਕਰਦੇ ਹਾਂ, ਸਾਨੂੰ ਇਹ ਸ਼ਾਬਾਸ਼ ਵੀ ਨਹੀਂ ਦਿੰਦੇ, ਸਾਨੂੰ ਗਲ ਨਾਲ ਵੀ ਨਹੀਂ ਲਾਉਂਦੇ। ਸੋ ਇਹੀ ਕਾਰਨ ਹੈ ਕਿ ਇਹ ਜਨਰਲ ਵਰਗ ਦੇ ਨਾਲ ਜਿਹੜਾ ਇਹ ਧੋਖਾ ਹੋ ਰਿਹਾ ਇਸ ਤਰੀਕੇ ਨਾਲ।
ਜਿਹੜੀ ਹੁਣ ਵੀਹ ਸੌ ਚੌਵੀ ਦੇ ਚੋਣਾਂ ਚੱਲ ਰਹੀਆਂ, ਕੀ ਤੁਸੀਂ ਬਾਈਕਾਟ ਵੀ ਜਨਰਲ ਕੈਟਾਗਰੀ ਕਰੇਗੇ, ਕੋਈ ਇੱਦਾਂ ਦਾ ਕੁਝ?
ਨਹੀਂ, ਬਾਈਕਾਟ ਨਹੀਂ ਕਰਾਂਗੇ, ਸਾਡੇ ਕੋਲ ਤਾਂ ਇੱਕੋ ਹੀ ਹਥਿਆਰ ਹੈ ਜੀ, ਇਹ ਸਾਡਾ ਇੱਕ ਵੋਟ।
ਜਿਹਦੇ ਨਾਲ ਅਸੀਂ ਕੋਈ ਹੱਕ ਸੱਚ ਦੀ ਲੜਾਈ ਲੜ ਸਕਦੇ ਹਾਂ। ਸੋ ਅਸੀਂ ਇਹ ਜਿਹੜਾ ਹੁਣ ਪ੍ਰੋਗਰਾਮ ਕੀਤਾ ਵੀ ਜ਼ਿਲ੍ਹਾਵਾਰ ਜਿਹੜੀਆਂ ਇਹ ਕਾਨਫਰੰਸਾਂ ਕਰਕੇ ਆਪਣੇ ਜਨਰਲ ਭਾਈਚਾਰੇ ਨੂੰ ਇਹ ਜਿਹੜੀਆਂ ਡਿਮਾਂਡਸ ਹੈਗੀਆਂ ਜਾਂ ਜਿਹੜੀਆਂ ਸਾਨੂੰ ਪ੍ਰੋਬਲਮਸ ਆਉਂਦੀਆਂ, ਉਹ ਅਸੀਂ ਸਰਕਾਰਾਂ ਦੇ ਧਿਆਨ 'ਚ ਵੀ ਲਿਆਉਣੇ ਆ ਅਤੇ ਜਨਰਲ ਵਰਗ ਨੂੰ ਵੀ ਦੱਸਣਾ ਚਾਹੁੰਦੇ ਵੀ ਜਿਹੜਾ ਕੋਈ ਐਮ ਐਲ ਏ ਜਾਂ ਮੰਤਰੀ ਤੁਹਾਡੇ ਕੋਲ ਆਉਂਦਾ, ਅਸੀਂ ਉਹਨੂੰ ਇਹ ਕੁਐਸਚਨ ਕਰਾਂਗੇ ਕਿ ਸਾਡਾ ਜਨਰਲ ਵਰਗ ਦਾ ਜਿਹੜਾ ਕਮਿਸ਼ਨ ਲਾਉਣ ਦੇ ਵਿੱਚ ਤੁਹਾਨੂੰ ਇਹ ਕੀ ਪ੍ਰੋਬਲਮ ਆ, ਅਤੇ ਇਹਦੇ ਲਈ ਜਿਹੜੇ ਕੋਈ ਯੋਗ ਨੁਮਾਇੰਦੇ ਜਾਂ ਕੋਈ ਜਿਹੜਾ ਬੰਦਾ ਸਾਡੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਊਗਾ, ਉਹਦੇ ਲਈ ਸਪੋਰਟ ਕਰਾਂਗੇ। ਸੋ ਮੈਂ ਗੜਾਂਗ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਕੋਈ ਮੁਲਾਜ਼ਮ ਜਥੇਬੰਦੀਆਂ ਦੀ ਜਾਂ ਦੂਸਰੀ ਜਿਹੜੀ ਬੇਨਤੀ ਆ, ਨਾਲ ਧੀਮਾਨ ਸਾਹਿਬ ਵੀ ਬੈਠੇ ਆ, ਉਹ ਵੀ ਤੁਹਾਨੂੰ ਦੱਸਣਗੇ ਜੀ।
ਤੇ ਮੈਂ ਜਸਵੀਰ ਸਿੰਘ ਗੜਾਂਗ, ਤੇ ਅਸੀਂ ਹੁਣੇ-ਹੁਣੇ ਪਿਛਲੇ ਦਿਨੀ ਜਨਰਲ ਕੈਟਾਗਰੀ ਦਾ ਰਾਜਨੀਤਿਕ ਵਿੰਗ ਆ ਜਿਹੜਾ, ਉਹਦਾ ਗਠਨ ਕੀਤਾ। ਉਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਜਨਰਲ ਵਰਗ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਲੈ ਕੇ ਚੱਲ ਰਹੇ ਹਾਂ। ਸਾਡਾ ਮੇਨ ਮਾਟੋ ਹੈਗਾ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਵੋ। ਅਸੀਂ ਜਾਤ ਪਾਤ ਤੋਂ ਕਾਫੀ ਉੱਪਰ ਉੱਠ ਕੇ ਇਹ ਗੱਲ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਸਮੱਸਿਆਵਾਂ ਆਈਆਂ, ਉਹਦੇ 'ਚ ਇਹ ਹੈਗਾ ਵੀ ਜਿਹੜਾ ਕਰੀਮੀ ਲੇਅਰ, ਅਨੁਸੂਚਿਤ ਜਾਤੀ ਦੇ ਵਿੱਚ ਕਰੀਮੀ ਲੇਅਰ ਦੀ ਕੋਈ ਹੱਦ ਹੀ ਨਿਸ਼ਚਿਤ ਨਹੀਂ ਕੀਤੀ ਗਈ। ਸਭ ਤੋਂ ਵੱਡੀ ਸਮੱਸਿਆ, ਜਿਵੇਂ ਬੀ ਸੀ ਕੈਟਾਗਰੀ ਦੇ ਵਿੱਚ ਅੱਠ ਲੱਖ ਦੀ ਜਿਹੜੀ ਸ਼ਰਤ ਹੈ ਉਹ ਲਾਈ ਗਈ ਹੈ ਤੇ ਐਸ ਸੀ ਕੈਟਾਗਰੀ ਦੇ ਵਿੱਚ ਨਹੀਂ ਹੈਗੀ, ਜਦ ਕਿ ਸੁਪਰੀਮ ਕੋਰਟ ਦਾ ਐਮ ਨਾਗਰਾਜ ਦਾ ਜਿਹੜਾ ਫੈਸਲਾ ਆਇਆ ਹੋਇਆ, ਉਹਦੇ ਵਿੱਚ ਸਪੈਸ਼ਲ ਉਹਦੇ 'ਚ ਕਰੀਮੀ ਲੇਅਰ ਦੀ ਗੱਲ ਕੀਤੀ ਗਈ ਹੈ। ਪਰ ਫਿਰ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਕਰੀਮੀ ਲੇਅਰ ਦੀ ਹੱਦ ਨਿਸ਼ਚਿਤ ਨਹੀਂ ਕਰਦੀਆਂ। ਉਹਦੇ ਨਾਲ ਹੁੰਦਾ ਕੀ ਹੈ? ਉਹਦੇ ਨਾਲ ਜਿਹੜੇ ਅਮੀਰ ਲੋਕ ਨੇ ਐਸਸੀ ਕੈਟਾਗਰੀ ਦੇ ਵਿੱਚ, ਉਹ ਭਾਵੇਂ ਆਈ ਪੀ ਐਸ ਲਾ ਲਓ, ਪੀ ਸੀ ਐਸ ਲਾ ਲਓ, ਇੱਥੋਂ ਤੱਕ ਕਿ ਜੇ ਆਪਾਂ ਫੋਰਥ ਕਲਾਸ ਵੀ ਕੋਈ ਮੁਲਾਜ਼ਮ ਭਰਤੀ ਹੋ ਜਾਂਦਾ, ਉਹ ਗਰੀਬ ਨਹੀਂ ਰਹਿ ਜਾਂਦਾ, ਉਸ ਤੋਂ ਗਰੀਬੀ ਹੋਰ ਥੱਲੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਭਾਵੇਂ ਰਾਖਵਾਂਕਰਨ ਦੀ ਹੋਵੇ, ਭਾਵੇਂ ਹੋਰ ਕੋਈ ਕੈਟਾਗਰੀ ਨੂੰ ਜਿਹੜੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ, ਉਹ ਸਹੂਲਤਾਂ ਇਕਨੋਮਿਕ ਬੇਸ 'ਤੇ ਹੋਣੀਆਂ ਚਾਹੀਦੀਆਂ। ਤੇ ਇਸ ਇਸੇ ਨੂੰ ਆਧਾਰ ਬਣਾ ਕੇ ਅਸੀਂ ਪਿੱਛੇ ਕੰਮ ਕਰਦੇ ਆ ਰਹੇ ਸੀ। ਜਿਹੜੀ ਤੁਸੀਂ ਗੱਲ ਕਰਦੇ ਆ ਵੀ ਹੁਣ ਤੱਕ ਸੁਣਵਾਈ ਨਹੀਂ ਹੁੰਦੀ, ਹੁਣ ਤੱਕ ਸੁਣਵਾਈ ਇਸ ਕਰਕੇ ਨਹੀਂ ਹੋਈ, ਸਾਡੇ ਨਾਲ ਜ਼ਿਆਦਾਤਰ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ ਰਹੀਆਂ। ਇਹ ਪਹਿਲੀ ਵਾਰੀ ਹੋਇਆ ਕਿ ਅਸੀਂ ਇੱਕ ਰਾਜਨੀਤਿਕ ਵਿੰਗ ਦਾ ਸੰਗਠਨ ਕੀਤਾ, ਜਿਹੜਾ ਕਿ ਅਸੀਂ ਚੋਣਾਂ ਦੇ ਦੌਰਾਨ ਰਾਜਨੀਤਿਕ ਲੀਡਰਾਂ ਨੂੰ ਜਾਂ ਅਸੀਂ ਆਮ ਵਰਗ ਦੇ ਲੋਕਾਂ ਨੂੰ ਜਾਂ ਜਿਹੜੇ ਦੂਜੀ ਕੈਟਾਗਰੀ ਦੇ ਵਿੱਚ ਗਰੀਬ ਲੋਕ ਨੇ, ਉਹਨਾਂ ਨੂੰ ਸੁਚੇਤ ਕਰ ਸਕੀਏ ਕਿ ਇਹ ਜਿਹੜਾ ਬੈਨੀਫਿਟ ਜਿਹੜਾ ਹੈਗਾ ਰਾਖਵਾਂਕਰਨ ਦਾ ਜਾਂ ਹੋਰ ਸਹੂਲਤਾਂ ਦਾ, ਕੋਈ ਮੁੱਠੀ ਭਰ ਲੋਕ ਆ ਜਿਹੜੇ ਉਹ ਲੈ ਰਹੇ ਨੇ ਤੇ ਜਿਹੜੇ ਥੱਲੇ ਵਾਲੇ ਲੋਕ ਆ ਉਹ ਉੱਥੇ ਦੇ ਉੱਥੇ ਬੈਠੇ ਨੇ। ਅੱਜ ਦੇਸ਼ ਨੂੰ ਆਜ਼ਾਦ ਹੋਇਆ ਦੇਖੋ ਸੱਠ ਸੱਤਰ ਸਾਲ ਹੋ ਗਏ ਆ ਤੇ ਹਜੇ ਸਥਿਤੀ ਜਿਉਂ ਦੀ ਤਿਉਂ ਹੈ, ਜਿਹੜੀ ਗਰੀਬੀ ਉੱਥੇ ਖੜ੍ਹੀ ਹੈ। ਅਮੀਰ ਲੋਕ ਹੀ ਵਾਰ-ਵਾਰ ਜਿਹੜਾ ਇਹਦਾ ਲਾਭ ਲੈਂਦੇ ਰਹੇ ਆ। ਤੇ ਇਸ ਵਾਰੀ ਅਸੀਂ ਇਹ ਰਾਜਨੀਤਿਕ ਵਿੰਗ ਦਾ ਇਸੇ ਕਰਕੇ ਗਠਨ ਕੀਤਾ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਨੂੰ ਚੋਣਾਂ ਦੌਰਾਨ ਮੁਲਾਜ਼ਮ ਹੋਣ ਕਰਕੇ ਚੁੱਪ ਕਰਨਾ ਪੈਂਦਾ ਸੀ, ਤੇ ਹੁਣ ਅਸੀਂ ਇਹ ਰਾਜਨੀਤਿਕ ਵਿੰਗ ਦੇ ਵਿੱਚ ਪ੍ਰਾਈਵੇਟ ਲੋਕ ਲੈ ਕੇ ਆਉਂਦੇ ਨੇ ਤੇ ਸਾਡੇ 'ਚ ਸਰਪੰਚ ਸਾਹਿਬ ਮੋਹਾਲੀ ਤੋਂ ਆਏ ਨੇ। ਤੇ ਇਹ ਅਸੀਂ ਇਸ ਕਰਕੇ ਹੁਣ ਇਹ ਲੋਕਾਂ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸਾਂ, ਤੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਰਾਜਨੀਤਿਕ ਵਿੰਗ ਦਾ ਗਠਨ ਨਾਲ ਦੀ ਨਾਲ ਕਰਦੇ ਜਾਵਾਂਗੇ, ਤਾਂ ਕਿ ਚੋਣਾਂ ਦੌਰਾਨ ਅਸੀਂ ਆਪਣੀ ਗੱਲ ਹੈ ਜਿਹੜੀ ਸਰਕਾਰ ਤੱਕ ਤੇ ਰਾਜਨੀਤਿਕ ਲੋਕਾਂ ਤੱਕ, ਵੱਖ-ਵੱਖ ਪਾਰਟੀਆਂ ਤੱਕ। ਤੁਸੀਂ ਦੇਖਿਆ ਹੋਣਾ ਕਿ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ, ਰਾਜਨੀਤਿਕ ਜਥੇਬੰਦੀਆਂ ਜਿੰਨੀਆਂ ਵੀ ਕੰਮ ਕਰਦੀਆਂ, ਉਹਨਾਂ ਦੇ ਵਿੱਚ ਸਾਰੀਆਂ ਕੈਟਾਗਰੀ ਦੇ ਵਿੰਗ ਬਣਾਏ ਹੋਏ ਉਹਨਾਂ ਨੇ ਅਲੱਗ। ਇਹ ਬੀਸੀ ਵਿੰਗ ਹੈ, ਇਹ ਐਸਸੀ ਵਿੰਗ ਹੈ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਨਰਲ ਵਿੰਗ ਵੀ ਕਿਉਂ ਨਹੀਂ ਬਣਾਏ ਜਾ ਸਕਦੇ? ਕੀ ਜਨਰਲ ਕੈਟਾਗਰੀ 'ਚ ਗਰੀਬ ਲੋਕ ਨਹੀਂ ਹੈਗੇ? ਕਿਉਂਕਿ ਗਰੀਬੀ ਤਾਂ ਕਿਸੇ ਵੀ ਜਾਤ 'ਚ ਹੋ ਸਕਦੀ ਹੈ। ਠੀਕ ਹੈ, ਪੁਰਾਣੇ ਸਮੇਂ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਤੇ ਵੀ ਸੋਸ਼ਲ ਤੌਰ 'ਤੇ ਕਹਿੰਦੇ ਆ, ਪਰ ਹੁਣ ਇਹ ਗੱਲ ਨਹੀਂ ਹੈਗੀ। ਮੇਰੀ ਉਮਰ ਸੱਠ ਸਾਲ ਦੀ ਹੋ ਗਈ ਹੈ, ਮੈਂ ਤਾਂ ਆਪਣੀ ਜ਼ਿੰਦਗੀ 'ਚ ਕਦੇ ਮੇਰੇ ਨਾਲ ਦੋਸਤ ਮਿੱਤਰ ਵੀ ਰਹੇ ਨੇ ਉਹਨਾਂ ਕੈਟਾਗਰੀ ਦੇ, ਸਾਰਿਆਂ ਨਾਲ ਬਹੁਤ ਵਧੀਆ ਮਿਲਵਰਤਨ ਨਾਲ ਰਹਿੰਦੇ ਹਾਂ, ਉਹਨਾਂ ਦੇ ਵਿਆਹਾਂ ਕਾਰਜਾਂ ਜਾਂਦੇ ਹਾਂ, ਉੱਥੇ ਬੈਠ ਕੇ ਉਹਨਾਂ ਦੇ ਨਾਲ ਛਕਦੇ ਹਾਂ। ਇੱਦਾਂ ਦਾ ਕੁਝ ਨਹੀਂ ਰਿਹਾ ਹੁਣ। ਅਤੇ ਇਹ ਜਿਹੜੀ ਗੱਲ ਹੈ ਹੁਣ ਆਰਥਿਕਤਾ 'ਤੇ ਆ ਕੇ ਨਿਬੜਨੀ ਚਾਹੀਦੀ ਹੈ।
ਲੱਗਦਾ ਨਹੀਂ ਕਿ ਜਾਤ ਪਾਤ ਨੂੰ ਖਤਮ ਕਰਨਾ ਚਾਹੀਦਾ ਹੈ, ਕਿਉਂਕਿ ਹੁਣ ਦੇਸ਼ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ, ਜੇ ਜਾਤ ਪਾਤ 'ਚ ਅਸੀਂ ਰਹਿੰਦੇ ਹਾਂ ਤੇ ਪਿੱਛੇ ਸਾਡਾ ਦੇਸ਼ ਹੋਰ ਪਿੱਛੇ ਜਾਈ ਜਾ ਰਿਹਾ।
ਹਾਂ ਬਿਲਕੁਲ ਸਰ, ਬਿਲ ਬਿਲਕੁਲ। ਜੇ ਆਪਾਂ ਸਹੂਲਤਾਂ ਜਾਤ ਦੇ ਆਧਾਰ 'ਤੇ ਦਿੰਦੇ ਰਹੇ ਫਿਰ ਖਤਮ ਕਿਵੇਂ ਹੋਊਗੀ? ਰੌਲਾ ਤਾਂ ਇਸੇ ਗੱਲ ਦਾ, ਜਦੋਂ ਤੁਸੀਂ ਇਕਨੋਮਿਕ ਬੇਸ 'ਤੇ ਆ ਗਏ ਅਸੀਂ ਬਰਾਬਰ ਆ ਜਾਣਾ, ਉੱਠਣ ਦਾ ਮੌਕਾ ਥੱਲੇ ਵਾਲਿਆਂ ਨੂੰ ਉੱਪਰ ਮਿਲਣਾ, ਸਮਾਨਤਾ ਵਾਲਾ ਸਮਾਜ ਸਿਰਜਿਆ ਜਾਣਾ।
ਫੋਰਨ ਫੋਰਨ ਦੀ ਫੋਰਨ ਦੀ ਗੱਲ ਕਰਦੇ ਹਾਂ ਆਪਾਂ, ਵਿਦੇਸ਼ਾਂ 'ਚ ਬੱਚੇ ਸਾਡੇ ਜਾ ਰਹੇ, ਉੱਥੇ ਕੋਈ ਜਾਤ ਪਾਤ ਨਹੀਂ, ਸਭ ਇੱਕੋ ਬਰਾਬਰ ਚੱਲਦੇ ਆ, ਕੋਈ ਕਿਸੇ ਕੈਟਾਗਰੀ ਕੋਈ ਨਹੀਂ ਇੱਥੇ ਦੇਖਿਆ ਜਾਂਦਾ।
ਕਾਰਨ ਇਹ ਹੈ। ਹਾਂ ਬਿਲਕੁਲ ਸਰ, ਅਸੀਂ ਸਾਡੀ ਤਾਂ ਡਿਮਾਂਡ, ਅਸੀਂ ਤਾਂ ਮੈਂ ਤਾਂ ਪਹਿਲਾਂ ਬੋਲ ਕੇ ਹਟਿਆ ਵੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ, ਉਹ ਅਸੀਂ ਤਾਂ ਆਪਣੇ ਕੈਲੰਡਰ ਦੇ ਉੱਤੇ ਲਿਖਦੇ ਹਾਂ ਇਹ ਗੱਲ, ਕਿਉਂਕਿ ਅਸੀਂ ਤਾਂ ਇਹ ਗੱਲ ਨੂੰ ਮੰਨਦੇ ਨਹੀਂ।
ਲੱਗਦਾ ਨਹੀਂ ਕਿ ਇੱਥੇ ਵੀ ਇਹੀ ਚੀਜ਼ ਹੋਣੀ ਚਾਹੀਦੀ?
ਕਾਨੂੰਨ ਦੇ ਵਿੱਚ ਹੁਣ ਤੁਸੀਂ ਗੱਲ ਕਰੀਏ, ਜੇ ਆਪਣੇ ਪਹਿਲਾਂ ਕਰਦੇ ਹੁੰਦੇ ਤੇ ਵੀ ਵਿਆਹ ਨਹੀਂ ਹੁੰਦੇ ਹੈਗੇ, ਹੁਣ ਵਿਆਹ ਬਹੁਤ ਹੋ ਰਹੇ ਨੇ, ਅਤੇ ਇਹ ਤੋਂ ਆਪਾਂ ਕਿਵੇਂ ਮੁਨਕਰ ਹੋ ਸਕਦੇ ਹਾਂ ਵੀ ਸਾਡਾ ਇੱਕ ਦੂਜੇ ਦੇ ਨਾਲ ਨੇੜਤਾ ਨਹੀਂ ਹੈਗੀ? ਸਾਡੀ ਭਾਈਚਾਰਕ ਸਾਂਝ ਹੈ ਉਹਨਾਂ ਲੋਕਾਂ ਦੇ ਨਾਲ, ਪਰ ਜਿਹੜੀ ਨੀਤੀ ਦੀ ਲੜਾਈ ਆ ਉਹ ਅਸੀਂ ਸਰਕਾਰਾਂ ਤੱਕ ਜ਼ਰੂਰ ਮੰਗ ਕਰਦੇ ਰਹਾਂਗੇ। ਅਤੇ ਹੁਣ ਇਹ ਜਿਹੜਾ ਸਮਾਂ ਸਾਡਾ ਆ ਗਿਆ ਇਹ ਇਹੀ ਹੈ ਵੀ ਅਸੀਂ ਇਹ ਜਦੋਂ ਤੱਕ ਪੰਜਾਬ ਦੀ ਇਲੈਕਸ਼ਨ ਹੈ ਉਦੋਂ ਤੱਕ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਅਸੀਂ ਫਲੈਕਸ ਜਿਹੜੇ ਹੈਗੇ ਆ ਆਪਣੀਆਂ ਮੰਗਾਂ ਸੰਬੰਧੀ, ਕਿਉਂਕਿ ਦੇਖੋ ਕਮਿਸ਼ਨ ਚਰਨਜੀਤ ਸਰਕਾਰ ਬਣਾ ਕੇ ਚਲੇ ਗਈ, ਉਹਦਾ ਚੇਅਰਮੈਨ ਵੀ ਲਾਤਾ ਨਵਜੋਤ ਦਹੀਆ ਜੀ ਨੂੰ, ਉਸ ਤੋਂ ਬਾਅਦ ਦੋ ਸਾਲ ਦਾ ਸਮਾਂ ਬੀਤ ਗਿਆ। ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਸਾਨੂੰ ਦੱਸੋ ਤਾਂ ਸਹੀ ਵੀ ਉਹਦਾ ਚੇਅਰਮੈਨ ਕਿਉਂ ਨਹੀਂ ਲਾਇਆ ਜਾ ਰਿਹਾ। ਅਸੀਂ ਬਾਜਵਾ ਸਾਹਿਬ ਦੇ ਧੰਨਵਾਦੀ ਹਾਂ ਵੀ ਅਸੀਂ ਉਹਨਾਂ ਨੂੰ ਮਿਲਿਆ ਇੱਕ ਦਿਨ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੀ ਨੇ ਇਹ ਕੁਐਸਚਨ ਰੇਜ ਕੀਤਾ ਵੀ ਤੁਸੀਂ ਇਹਦਾ ਜਨਰਲ ਕੈਟਾਗਰੀ ਦਾ ਕਮਿਸ਼ਨ ਕਿਉਂ ਨਹੀਂ ਲਾ ਰਹੇ। ਇੱਥੋਂ ਤੱਕ ਕਿ ਚੇਅਰਮੈਨ ਤਾਂ ਵੱਖਰੀ ਗੱਲ ਹੈ ਕਿ ਅਮਲਾ ਫੈਲਾ ਜਿਹੜਾ ਦਫ਼ਤਰੀ ਅਮਲਾ ਦੇਣਾ ਸੀ ਉਹ ਵੀ ਹਜੇ ਤੱਕ ਨਹੀਂ ਲਾਇਆ, ਜਦ ਕਿ ਦੋ ਮੈਂਬਰ ਹਜੇ ਵੀ ਉਹਦੇ ਹੈਗੇ ਨੇ, ਉਹਨਾਂ ਨੂੰ ਕਿਤੇ ਬੈਠਣ ਨੂੰ ਜਗ੍ਹਾ ਨਹੀਂ, ਉਹ ਆਪਣੇ ਘਰ ਬੈਠੇ ਨੇ।
ਅੱਜ ਮੈਂ ਜ਼ਖਮੀ।
ਹਾਂਜੀ
ਜ਼ਿਲ੍ਹਾ ਜਥੇਬੰਦੀ।
ਭਾਈ ਜਨ ਸੁਖਵਿੰਦਰ ਕੋਟਲੀ, ਉਹਨਾਂ ਨੂੰ ਸੀਐਮ ਸਾਹਿਬ ਨੇ ਕਿੱਦਾਂ ਦੇ ਅਪਸ਼ਬਦ ਕਹੇ, ਕੋਈ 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 ਖੜਾ ਖੜਾ ਨਹੀਂ ਹੋਇਆ।
ਹਾਂਜੀ ਹਾਂ ਬਿਲਕੁਲ, ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ ਸਰ। ਅਸੀਂ ਬਿਲਕੁਲ ਸਰ ਉਸ ਗੱਲ ਦਾ ਵਿਰੋਧ ਕਰਦੇ ਹਾਂ ਅਤੇ ਅਸੀਂ ਕੀਤਾ ਵੀ ਆ ਵੀ ਜਿਹੜਾ ਇਹ ਜਾਤੀ ਤੌਰ 'ਤੇ ਬਿਲਕੁਲ ਕਿਸੇ ਦੇ ਨਾਲ ਇਹ ਗੱਲ ਜਿਹੜੀ ਹੈਗੀ ਆ ਵਿਤਕਰਾ ਨਹੀਂ ਹੋਣਾ ਚਾਹੀਦਾ।
ਮਾਨ।
ਨਾ ਅਸੀਂ ਕਰਦੇ ਹਾਂ ਤੇ ਨਾ ਪਿਛਲੇ ਸਮੇਂ 'ਚ ਸਾਡੇ ਵੱਲੋਂ ਕਿਸੇ ਵੱਲੋਂ, ਜਿਹੜੇ ਵੀ ਜਥੇਬੰਦੀ 'ਚ ਅਸੀਂ ਕੰਮ ਕਰਦੇ ਹਾਂ, ਕਿਤੇ ਨਹੀਂ ਹੋਇਆ। ਤੇ ਉਹ ਸਾਥੀ
ਪਰ ਹਰ ਵਾਰ ਕਰਦੇ ਨਹੀਂ, ਪਰ ਤੁਸੀਂ ਖੜਦੇ ਵੀ ਨਹੀਂ ਨਾ, ਉਹੀ ਮੈਂ ਗੱਲ ਕਹਿ ਰਿਹਾ।
ਬਿਲਕੁਲ ਖੜਦੇ ਆ ਜੀ,
ਨਹੀਂ ਨਹੀਂ
ਆ ਬਿਲਕੁਲ ਸਰ,
ਬਿਲਕੁਲ ਖੜਦੇ ਆ, ਬਿਲਕੁਲ।
ਕੋਟਲੀ ਸਾਹਿਬ ਨਾਲ ਕੌਣ ਕੌਣ ਖੜਿਆ ਜੀ?
ਅਸੀਂ ਤੁਹਾਨੂੰ ਆਪਣੀਆਂ ਸਟੇਟਮੈਂਟਾਂ ਦੇ ਦਿੰਦੇ ਹੋ ਵੀ ਅਸੀਂ ਉਹਨਾਂ ਦਾ ਵਿਰੋਧ ਕੀਤਾ ਹੈ।
ਨਹੀਂ, ਕੋਟਲੀ ਸਾਹਿਬ ਨਾਲ ਕੌਣ ਕੌਣ ਖੜਾ ਹੋਇਆ ਜੀ?
ਨਹੀਂ ਨਹੀਂ, ਬਿਲ ਬਿਲਕੁਲ ਨਹੀਂ, ਸਾਡੇ ਕੋਲ ਪੁਰਾਣਾ ਰਿਕਾਰਡ ਹੈਗਾ, ਉਹ ਅਸੀਂ ਤੁਹਾਨੂੰ ਹੁਣ ਇਸ ਟਾਈਮ ਸਾਡੇ ਕੋਲ ਮੌਜੂਦ ਨਹੀਂ ਹੈਗਾ।
ਹਾਂਜੀ
ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ ਜਿੱਥੇ ਜਾਤੀ ਤੌਰ ਤੇ ਪੱਖਪਾਤ ਹੁੰਦਾ, ਬਿਲਕੁਲ ਖੜਦੇ ਹਾਂ। ਤੁਸੀਂ ਇੱਥੇ ਤੁਸੀਂ ਸਾਨੂੰ ਮੌਕਾ ਦਿਓਗੇ ਤੇ ਅਸੀਂ ਆ ਕੇ ਖੜਾਂਗੇ।
ਪਰ ਹਰ ਵਾਰ ਜਦੋਂ ਧਰਨੇ ਲੱਗਦੇ, ਉਹ ਜਾਤੀਵਾਦ ਕਰਕੇ ਕੀ ਕਰਦੇ ਲੱਗਦੇ।
ਜੇ
ਮਾਨਸੇ ਦੇ ਵਿੱਚ ਵੀ ਲੇਡੀਜ਼ ਨਾਲ ਉਹਨੂੰ ਨੰਗੇ ਕਰਕੇ ਘੁਮਾਇਆ ਜਾਂਦਾ ਬੱਸ ਦੇ ਵਿੱਚ, ਉਦੋਂ ਕੋਈ ਵੀ ਜਥੇਬੰਦੀ ਨਹੀਂ ਮੂਹਰੇ, ਹਜੇ ਤੱਕ ਵੀ ਬਿਆਨ ਨਹੀਂ ਆਇਆ।
ਨਹੀਂ, ਉਹ ਉੱਥੇ ਦੇਖੋ, ਉੱਥੇ ਜਾਤ ਉੱਥੇ ਜਾਤ ਵਾਲੀ ਗੱਲ ਹੈ ਹੀ ਨਹੀਂ। ਜਿਹੜੇ ਜੇ ਨੰਗਾ ਕਰਕੇ ਘੁਮਾਉਣਾ, ਚਾਹੇ ਉਹ ਜਨਰਲ ਕੈਟਾਗਰੀ ਦੀ ਹੋਵੇ, ਚਾਹੇ ਜੱਟਾਂ ਦੀ ਹੋਵੇ, ਚਾਹੇ ਬਾਹਮਣਾਂ ਦੀ ਹੋਵੇ, ਉਹਦਾ ਤਾਂ ਵੈਸੇ ਹੀ ਅਸੀਂ ਵਿਰੋਧ ਕਰਾਂਗੇ।
ਜਾਤ ਵਾਲੀ ਗੱਲ ਨਹੀਂ ਕਰਦੇ ਆਪਾਂ।
ਉਹ ਕਿਸੇ ਵੀ ਜਾਤੀ ਦੀ ਹੈ, ਉਹ ਉੱਥੇ ਜਾਤੀ ਵਾਲੀ ਗੱਲ ਹੀ ਹੈ ਨਹੀਂ, ਕਿਉਂਕਿ ਉਹ ਦੋਨੇ ਸੇਮ ਜਾਤੀ ਦੇ ਆ। ਤੁਸੀਂ ਸਾਰਿਆਂ ਨੇ ਖਬਰਾਂ ਸੁਣੀਆਂ ਹੋਣੀਆਂ, ਇੱਕੋ ਜਾਤੀ ਹੈ ਉਹਨਾਂ ਦੀ, ਜਾਤੀ ਵਾਲੀ ਉੱਥੇ ਗੱਲ ਨਹੀਂ। ਵੈਸੇ ਇਨਸਾਨ ਤੌਰ ਤੇ ਨੰਗਾ ਕਰਕੇ ਘੁਮਾਉਣਾ, ਲੇਡੀ ਦੀ ਸਤਿਕਾਰ, ਆਪਣੇ ਤਾਂ ਗੁਰੂ ਨਾਨਕ ਦੇਵ ਜੀ ਨੇ ਕਿੰਨਾ ਮਾਣ ਸਤਿਕਾਰ ਦਿੱਤਾ, ਠੀਕ ਹੈ ਨਾ? ਸਭ ਤੋਂ ਇਸਤਰੀ ਜਾਤੀ ਨੂੰ ਉੱਤਮ ਮੰਨਿਆ ਆਪਾਂ। ਉਹ ਪੈਦਾਇਸ਼ ਉਹਨਾਂ ਦੀ ਹੈ, ਉਹਨਾਂ ਨੇ ਕਹੀ ਇਹ ਗੱਲ ਵੀ ਰਾਜੇ ਮਹਾਰਾਜੇ ਜਿਹੜੇ ਹੈਗੇ ਆ, ਇਹ ਇਸਤਰੀ ਨੂੰ ਸਤਿਕਾਰ ਕਿੰਨਾ ਆਪਣੇ ਧਰਮ ਦੇ ਵਿੱਚ ਮਿਲਿਆ। ਸੋ ਇਹ ਇਹ ਗੱਲ ਤਾਂ ਨਹੀਂ ਹੈਗੀ ਜਿਹੜੀ ਹੈਗੀ ਆ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ। ਤੇ ਬਾਕੀ ਸਿੰਗਲਾ ਸਾਹਿਬ ਜੀ ਕੁਛ ਮੇਰਾ ਖਿਆਲ ਕਹਿਣਾ ਚਾਹੁੰਦੇ।
ਕੀ ਹੁਣ ਐਕਸ਼ਨ ਹੋਏਗਾ ਜਿੱਦਾਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੁਸੀਂ?
ਐਕਚੁਅਲੀ ਐਕਚੁਅਲੀ ਜਿਹੜੀ ਇਹ ਕਾਨਫਰੰਸ ਹੋ ਰਹੀ ਆ, ਇਹ ਇੱਕ ਬਹੁਤ ਅੱਛਾ ਸਟੈਪ ਆ। ਆਮ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ। ਇਹ ਜਨਰਲ ਵਰਗ ਦੇ ਜਿਹੜੇ ਵੀ ਆ, ਜੋ ਆਪਾਂ ਯੂਨਿਟੀ ਆਰਗੇਨਾਈਜ਼ ਕੀਤੀ ਆ, ਇਹ ਸਾਰੇ ਸਮੁੱਚੇ ਲੋਕਾਂ ਲਈ ਜਸਟਿਸ ਦੀ ਗੱਲ ਕਰਦੀ ਆ। ਕੋਈ ਆਪਣਾ ਇਕੱਲਾ ਜਸਟਿਸ ਦੀ ਨਹੀਂ ਗੱਲ ਕਰਦੀ, ਦੂਜੇ ਲੋਕਾਂ ਨਾਲ ਵੀ ਗੱਲ ਕਰਦੀ ਆ। There are ਬਹੁਤ ਸਾਰੀਆਂ ਐਗਜ਼ਾਮਪਲਸ ਆ ਇੱਥੇ ਸੁਸਾਇਟੀ ਦੇ ਵਿੱਚ। ਇੱਕ ਵਿਡੋ ਸੀ ਲਲਵਾਨ ਪਿੰਡ ਦੀ, ਜਿਹਨੂੰ ਮੈਂ ਲੈ ਕੇ ਗਿਆ ਵੀ ਵਿਡੋ ਆ, ਉਹਦੀ ਛੰਨ ਪਾਈ ਉਹ ਆ ਤੇ ਮੈਂ ਉਹਨਾਂ ਨੂੰ ਕਿਹਾ ਵੀ N F S A, National Family Benefit Scheme, ਉਹਦੇ ਵਿੱਚ ਮਿਲਦਾ ਦਸ ਹਜ਼ਾਰ ਰੁਪਇਆ, ਵੀਹ ਹਜ਼ਾਰ ਰੁਪਏ ਤੱਕ ਮਿਲਦਾ, ਹੁਣ ਵੀਹ ਹਜ਼ਾਰ ਹੋ ਗਿਆ। ਮੈਂ ਉਹ ਡਿਪਟੀ ਕਮਿਸ਼ਨਰ ਕੇ ਐਪਲੀਕੇਸ਼ਨ ਲੈ ਕੇ ਗਿਆ, ਉਹ ਕਹਿੰਦੇ ਵੀ ਇਹਨਾਂ ਨੂੰ ਇਹ ਬੈਨੀਫਿਟ ਨਹੀਂ ਮਿਲ ਸਕਦਾ ਕਿਉਂਕਿ ਇਹ ਜਨਰਲ ਕੈਟਾਗਰੀ ਦੇ, ਉਹ ਬੈਨੀਫਿਟ ਦੂਸਰੇ ਲੋਕਾਂ ਲਈ ਆ। ਅਸੀਂ ਇਹ ਚਾਹੁੰਦੇ ਹਾਂ, ਵੈਸੇ ਚਾਹੇ ਏ ਬੀ ਸੀ ਕੋਈ ਹੋਵੇ, ਡਿਸਕ੍ਰਿਮੀਨੇਸ਼ਨ ਆ, ਉਹ ਕਿਸੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ। ਕਨਸਟੀਟਿਊਸ਼ਨ ਆਫ ਇੰਡੀਆ the article ਪੰਦਰਾਂ ਆ, that article is very good. ਇਹ ਨਹੀਂ ਆ, ਉਹ ਆਪ ਵੀ ਕਹਿ ਰਿਹਾ, ਆਰਟੀਕਲ ਕਹਿ ਰਿਹਾ ਕਿ ਸਰਕਾਰਾਂ ਨੇ ਹਰੇਕ ਤਰੀਕੇ ਦਾ ਭੇਦਭਾਵ ਰੋਕਣਾ ਹੁੰਦਾ, ਜਾਤੀ ਦੇ ਨਾਮ ਤੇ ਜਾਂ ਜਿਹੜਾ ਪੈਦਾਇਸ਼ ਦੇ ਨਾਮ ਤੇ, ਮਤਲਬ ਕੋਈ ਜੰਮੂ ਤੋਂ ਆ, ਕੋਈ ਕਿਤੇੋਂ ਆ, ਕੋਈ ਕਿਤੇੋਂ ਆ। ਸੰਵਿਧਾਨ ਇਹ ਸਾਨੂੰ ਰਾਈਟਸ ਦਿੰਦਾ ਕਿ ਕਿਸੇ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ। ਹੁਣ ਜਨਰਲ ਵਰਗ ਦੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਜਿਹੜੇ ਕਿ ਬਹੁਤ ਗਰੀਬ ਆ। ਸਾਡੇ ਪਿੰਡ ਦੀ ਆਪਣੇ ਉਦਾਹਰਣ ਆ, ਉਹ ਲੋਕ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੇ ਇੱਕ ਦੂਜੇ ਦੇ ਘਰਾਂ ਵਿੱਚ। ਚਲੋ, ਵਰਕ is worship, ਆਪਾਂ ਕੰਮ ਦੀ ਰਿਸਪੈਕਟ ਕਰਦੇ ਹਾਂ, ਪਰ ਕਾਰਨ ਇਹ ਆ ਵੀ ਜੇ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ, ਚਾਹੇ ਉਹ ਕੋਈ ਵੀ ਵਿਅਕਤੀ ਆ, ਉਹ ਨਹੀਂ ਹੋਣੀ ਚਾਹੀਦੀ। ਹੁਣ ਐਮ ਐਲ ਏ, ਐਮ ਪੀ ਆ, ਉੱਥੇ ਵੀ ਤੁਸੀਂ ਦੇਖੋ ਜਿਹੜੀਆਂ ਉਹਨਾਂ ਦੀਆਂ ਸਿਕਿਉਰਿਟੀਜ਼ ਆ, ਜਿਹੜੀ ਫੀਸ ਹੈ ਸਿਕਿਉਰਿਟੀ, ਉਹ ਵੀ ਪੰਜਾਹ ਜਿਹੜੀ ਐਸ ਸੀ ਲਈ ਆ ਉਹ ਘੱਟ ਆ। ਜਿਹੜਾ ਜਨਰਲ ਜੇ ਕੋਈ ਕੈਂਡੀਡੇਟ ਚੋਣ ਲੜਦਾ, ਉਹਦੀ ਸਿਕਿਉਰਿਟੀ ਪੂਰੀ ਆ ਪੱਚੀ ਹਜ਼ਾਰ ਐਮ ਪੀ ਦੀ, ਤੇ ਦੂਜੇ ਦੀ ਆ ਸਿਕਿਉਰਿਟੀ ਘੱਟ ਆ। ਤੇ ਮੈਂ ਪ- ਪਿਛਲੀ ਵਾਰ ਵੀ ਪੇਪਰ ਆਪਾਂ ਭਰੇ ਸੀਗੇ ਐਜ ਏ ਜਨਰਲ ਕਰਕੇ, ਤੇ ਪਰ ਉਹਨਾਂ ਨੇ ਰਿਜੈਕਟ ਕਰਤੇ ਸੀ, ਇਸ ਕਰਕੇ ਸਰਟੀਫਿਕੇਟ ਨਹੀਂ ਪ੍ਰੋਡਿਊਸ ਕਰ ਸਕੇ। ਇਹ ਡਿਸਕ੍ਰਿਮੀਨੇਸ਼ਨ ਸੁਸਾਇਟੀ ਦੇ ਵਿੱਚ ਹੋ ਰਹੀ ਆ, ਉਹਦੇ ਆਪਾਂ ਸਾਰੇ ਹੀ ਉਹਦੇ ਪ੍ਰਭਾਵ ਥੱਲੇ ਆਉਂਦੇ ਆ, ਲੇਕਿਨ ਉਹ ਡਿਸਕ੍ਰਿਮੀਨੇਸ਼ਨ ਕਨਸਟੀਟਿਊਸ਼ਨ ਅਲਾਉ ਨਹੀਂ ਕਰਦਾ, ਸਰਕਾਰਾਂ ਸੰਵਿਧਾਨ ਨੂੰ ਲਾਗੂ ਨਹੀਂ ਕਰ ਰਹੀਆਂ, ਮੇਨ ਗੱਲ ਇਹ ਹੈ।
ਠੀਕ ਹੈ ਸਰ।